ਕਲਕੱਤੇ ਵਿਖੇ ਰੇਪ ਕਰਕੇ ਮਾਰ ਦਿੱਤੀ ਗਈ ਬੀਬੀ ਦੀ ਮਾਂ ਦਾ ਇਹ ਬਿਆਨ ਆਇਆ ਏ ਕਿ ਜੇ ਕਿਤੇ Sikh Sardar ਉਸ ਵੇਲੇ ਮੇਰੀ ਬੇਟੀ ਦੇ ਲਾਗੇ ਬੰਨੇ ਹੁੰਦੇ ਤੇ ਅੱਜ ਮੇਰੀ ਬੇਟੀ ਜਿਉਂਦੀ ਹੁੰਦੀ। ਇੰਨਾ ਉੱਚਾ ਸੁੱਚਾ ਕਿਰਦਾਰ ਤੇ ਉੱਚੀ ਸੁੱਚੀ ਛਵੀ ਹੈ ਸਿੱਖਾਂ ਦੀ ਦੁਨੀਆ ਦੇ ਉੱਤੇ, ਜੋ ਸਾਡੇ ਵੱਡੇ ਵਡੇਰਿਆਂ ਨੇ ਆਪਣੀ ਜਾਨਾਂ ਤੇ ਖੇਡ ਕੇ ਦੁਨੀਆ ਤੇ ਕਾਇਮ ਕੀਤੀ ਹੈ। ਮੇਰੇ ਖਿਆਲ ਨਾਲ ਉਸ ਮਾਤਾ ਨੂੰ ਵੀ ਸਾਡਾ ਉਹ ਇਤਿਹਾਸ ਪਤਾ ਹੋਏਗਾ ਜਦੋਂ ਸਿੱਖਾਂ ਨੇ ਇਸ ਦੇਸ਼ ਦੀਆਂ ਧੀਆਂ ਭੈਣਾਂ ਦੀ ਰੱਖਿਆ ਕਰਕੇ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਸੀ। ਗੋਦੀ ਮੀਡੀਆ ਭਾਵੇਂ ਇਸ ਗੱਲ ਨੂੰ ਦਿਖਾਵੇ ਨਾ ਦਿਖਾਵੇ, ਪਰ ਇੱਕ ਗੱਲ ਅਟਲ ਹੈ ਕਿ ਜਬ ਬਾਤ ਹੋਗੀ ਉੱਚੇ ਕਿਰਦਾਰੋਂ ਕੀ, ਤਬ ਬਾਤ ਚਲੇਗੀ Sikh ਸਰਦਾਰੋਂ ਕੀ। ਸਿੱਖ ਭਰਾਵੋ, ਵੇਖਿਓ ਕਿਤੇ ਆਪਾਂ ਇਸ ਛਵੀ ਨੂੰ ਦਾਗ ਨਾ ਲਾਈਏ, ਕਿਉਂਕਿ ਸਿਰ ਦੇ ਕੇ ਇਹ ਛਵੀ ਬਣੀ। ਅੱਜ ਕੱਲ ਸਾਡਾ ਸੁਭਾਅ ਬਣ ਗਿਆ ਏ ਕਿ ਆਪਾਂ ਦਸਤਾਰਾਂ ਤਾਂ ਜ਼ਰੂਰ ਸਜਾ ਲੈਂਦੇ ਆ, ਪਰ ਉਸ ਕਿਰਦਾਰ ਤੇ ਪੂਰੇ ਨਹੀਂ ਉਤਰਦੇ। ਕਈ ਵਾਰੀ ਆਪਾਂ ਗੱਡੀਆਂ ਦੇ ਵਿੱਚ ਗੰਦੇ ਗੀਤ ਲਾਏ ਹੁੰਦੇ ਨੇ ਜਿਹੜੇ ਸਾਨੂੰ ਸ਼ੋਭਾ ਨਹੀਂ ਦਿੰਦੇ। ਸੋ ਅੱਜ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਪੁਰਖਿਆਂ ਦੀ ਕਮਾਈ ਨੂੰ ਅੱਗੇ ਵਧਾਉਣਾ। ਜੇ ਆਪਾਂ ਇਸ ਨੂੰ ਵਧਾ ਨਹੀਂ ਸਕਦੇ ਤੇ ਘੱਟੋ ਘੱਟ ਇਹਨੂੰ ਦਾਗੀ ਨਾ ਕਰੀਏ, ਕਿਉਂਕਿ ਇਹ ਦਸਤਾਰਾ ਜਿਹੜਾ ਏ ਇਹ ਸਾਡਾ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਬਖਸ਼ਿਆ ਦਸਤਾਰਾ ਏ ਤੇ ਇਹਦੇ ਲਈ ਹਜ਼ਾਰਾਂ ਹੀ ਸਿਰ ਲੱਗੇ ਨੇ ਤੇ ਹਜ਼ਾਰਾਂ ਹੀ ਸ਼ਹੀਦੀਆਂ ਜਿਹੜੀਆਂ ਏ ਉਹ ਹੋਈਆਂ ਨੇ, ਫਿਰ ਜਾ ਕੇ ਇਹ ਦਸਤਾਰ, ਇਹ ਛਵੀ ਤੇ ਇਹ ਕਿਰਦਾਰ ਸਿੱਖਾਂ ਨੂੰ ਪ੍ਰਾਪਤ ਹੋਇਆ ਏ। ਤੇ ਜਿੱਥੇ ਤੱਕ ਗੱਲ ਰਹੀ ਉਸ ਭੈਣ ਦੀ, ਤੇ ਉਹਨੂੰ ਪੂਰਾ ਨਿਆਂ, ਉਸ ਪਰਿਵਾਰ ਨੂੰ ਨਿਆਂ ਜਿਹੜਾ ਏ ਉਹ ਮਿਲਣਾ ਚਾਹੀਦਾ ਏ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਦਿੱਤੀ ਜਾਣੀ ਚਾਹੀਦੀ ਹੈ।